ਹਾਂਜੀ, ਅੱਜ ਬਣਾਵਾਂਗੇ ਆਪਾਂ ਠੰਡਾ ਠੰਡਾ ਜਲ ਜੀਰਾ, ਬਹੁਤ ਹੀ ਆਸਾਨ ਤਰੀਕੇ ਦੇ ਨਾਲ ਮਸਾਲੇਦਾਰ ਤੇ ਹਾਜ਼ਮੇਦਾਰ ਜਿਹੜਾ ਆਪਾਂ ਇਹ ਜਲ ਜੀਰਾ ਬਣਾ ਕੇ ਤਿਆਰ ਕਰਨਾ। ਆਪਾਂ ਇਹਨੂੰ 2 ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ ਤੇ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ। ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਜਲ ਜੀਰਾ। ਜਲ ਜੀਰਾ ਬਣਾਉਣ ਵਾਸਤੇ ਆਪਾਂ ਨੇ ਇੱਥੇ ਜਿਹੜੇ ਮਸਾਲੇ ਆ ਉਹ ਇੱਕ ਇੱਕ ਚਮਚ ਆਪਾਂ ਨੇ ਲਏ ਆ। ਆਪਾਂ ਨੇ ਪੈਨ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ, ਉਹਦੇ ਵਿੱਚ ਇੱਕ ਚਮਚ ਪਾਇਆ ਆਪਾਂ ਨੇ ਸਾਬਤਾ ਜੀਰਾ ਤੇ ਇੱਕ ਚਮਚ ਪਾਇਆ ਆਪਾਂ ਨੇ ਸਾਬਤੀ ਕਾਲੀ ਮਿਰਚ। ਇਹ ਦੋਨੇ ਚੀਜ਼ਾਂ ਨੂੰ ਆਪਾਂ 2 ਮਿੰਟ ਜਿਹੜਾ ਭੁੰਨਾਂਗੇ, ਜਦੋਂ ਤੱਕ ਜਿਹੜਾ ਇਹ ਜੀਰਾ ਸਾਡਾ ਬਰਾਊਨ ਨਹੀਂ ਹੋ ਜਾਂਦਾ। ਇਹ ਜਿਹੜਾ ਜਲ ਜੀਰਾ ਇਹ ਬਹੁਤ ਹੀ ਹਾਜ਼ਮੇਦਾਰ ਬਣ ਕੇ ਤਿਆਰ ਹੁੰਦਾ। ਇਹ ਮਸਾਲਾ ਜਿਹੜਾ ਆਪਾਂ ਤਿਆਰ ਕਰਨਾ, ਇਹ ਆਪਾਂ ਸਕੰਜਵੀ ਵਿੱਚ ਵੀ ਪਾ ਸਕਦੇ ਹਾਂ। ਇਹ ਬਹੁਤ ਹੀ ਹਾਜ਼ਮੇਦਾਰ ਜਿਹੜਾ ਆਪਾਂ ਮਸਾਲਾ ਤਿਆਰ ਕਰਾਂਗੇ। ਹਾਂਜੀ, ਹੁਣ ਦੇਖੋ ਹਲਕਾ ਹਲਕਾ ਜਿਹੜਾ ਜੀਰਾ ਉਹ ਬਰਾਊਨ ਹੋ ਗਿਆ ਤੇ ਹੁਣ ਆਪਾਂ ਇਹਨੂੰ 2 ਮਿੰਟ ਜਿਹੜਾ ਹੋਰ ਸੇਕ ਲਗਵਾਵਾਂਗੇ। ਤੇ ਹੁਣ ਆਪਾਂ ਗੈਸ ਬੰਦ ਕਰਤਾ, ਇਹਨੂੰ 2 ਮਿੰਟ ਆਪਾਂ ਜਿਹੜਾ ਠੰਡਾ ਕਰ ਲਵਾਂਗੇ। ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਠੰਡਾ ਕਰ ਲਿਆ। ਹੁਣ ਆਪਾਂ ਇਹਨੂੰ ਮਿਕਸੀ ਦੇ ਇੱਕ ਕੱਪ ਦੇ ਵਿੱਚ ਪਾਵਾਂਗੇ ਤੇ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਇਹਦੇ ਵਿੱਚ ਆਪਾਂ ਨਾਲ ਪਾਵਾਂਗੇ ਚੀਨੀ। ਚੀਨੀ ਹੈ ਜਿਹੜੀ ਆਪਾਂ ਇੱਕ ਬੜਾ ਚਮਚ ਪਾਇਆ, ਕਿਉਂਕਿ ਜਦੋਂ ਆਪਾਂ ਸਕੰਜਵੀ ਬਣਾਉਂਦੇ ਹਾਂ ਉਹਦੇ ਵਿੱਚ ਨੂਣ ਚੀਨੀ ਆਮ ਪੈਂਦਾ। ਇਹ ਅੱਧਾ ਚਮਚ ਪਾਇਆ ਸੀ ਕਾਲਾ ਨਮਕ, ਅੱਧਾ ਚਮਚ ਪਾਇਆ ਸੀ ਸਫੇਦ ਨਮਕ, ਚਮਚ ਦਾ ਚੌਥਾ ਹਿੱਸਾ ਪਾਇਆ ਆਪਾਂ ਨੇ ਹਿੰਗ ਦਾ। ਤੇ ਆਪਾਂ ਇਹਨੂੰ ਇੱਕ ਪਾਊਡਰ ਦੀ ਤਰ੍ਹਾਂ ਤਿਆਰ ਕਰ ਲਿਆ। ਇਹਦੇ ਸਾਡੇ 6 ਗਲਾਸ ਆ ਜਿਹੜੇ ਜਲ ਜੀਰੇ ਦੇ ਬਣ ਕੇ ਤਿਆਰ ਹੋ ਜਾਣੇ। ਤੇ ਜਿਹੜੀ ਆਪਾਂ ਚੀਨੀ ਆ ਉਹ ਆਪਣੀ ਲੋੜ ਦੇ ਅਨੁਸਾਰ ਆਪਾਂ ਜਦੇ ਵੀ ਪਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਉਸੇ ਕੱਪ ਦੇ ਵਿੱਚ ਪਾਇਆ ਥੋੜ੍ਹਾ ਜਿਹਾ ਪੁਦੀਨਾ। ਆਪਾਂ 2 ਗਲਾਸ ਆ ਜਿਹੜੇ ਤਿਆਰ ਕਰਨੇ। ਥੋੜ੍ਹਾ ਜਿਹਾ ਪਾਇਆ ਆਪਾਂ ਨੇ ਹਰਾ ਧਨੀਆ, 3 ਪਾਏ ਆਪਾਂ ਨੇ ਨਿੰਬੂ, ਨਿੰਬੂਆਂ ਦਾ ਆਪਾਂ ਨੇ ਰਸ ਕੱਢ ਕੇ ਪਾਇਆ ਤੇ ਪੌਣਾ ਚਮਚ ਪਾਇਆ ਆਪਾਂ ਨੇ ਜਿਹੜਾ ਮਸਾਲਾ ਤਿਆਰ ਕਰਿਆ। ਥੋੜ੍ਹੀ ਜਿਹੀ ਨਾਲ ਪਾਈ ਆਪਾਂ ਨੇ ਬਰਫ਼ ਤੇ 2 ਚਮਚ ਪਾਏ ਆਪਾਂ ਨੇ ਪਾਣੀ ਦੇ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ।
ਹਾਂਜੀ, ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਪਹਿਲਾਂ ਚਾਹ ਪੂਣੀ 'ਚ ਚੰਗੀ ਤਰ੍ਹਾਂ ਛਾਣ ਲਿਆ ਤੇ ਹੁਣ ਆਪਾਂ ਇੱਕ ਇਹਨੂੰ ਬੜੇ ਭਾਂਡੇ ਦੇ ਵਿੱਚ ਪਾ ਲਵਾਂਗੇ। ਆ ਦੇਖੋ, ਇਸ ਤਰ੍ਹਾਂ ਦਾ ਇਹ ਬਿਲਕੁਲ ਗਾੜਾ ਗਾੜਾ ਜਿਹੜਾ ਸਾਡਾ ਇਹ ਘੋਲ ਤਿਆਰ ਹੋ ਗਿਆ। ਇਹਦੇ ਵਿੱਚ ਪਾਵਾਂਗੇ ਆਪਾਂ ਚੀਨੀ, ਬਰਫ਼। ਬਰਫ਼ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਇਹ ਸਾਡਾ ਅੱਧਾ ਗਲਾਸ ਤਿਆਰ ਹੋ ਗਿਆ ਤੇ ਇੱਕ ਗਲਾਸ ਜਿਹੜਾ ਆਪਾਂ ਪਾਣੀ ਦਾ ਪਾਵਾਂਗੇ। ਇਹਦੇ ਨਾਲ ਫਿਰ ਜਿਹੜੇ ਸਾਡੇ 2 ਗਲਾਸ ਆ ਉਹ ਤਿਆਰ ਹੋ ਜਾਣਗੇ। ਹਾਂਜੀ, 2 ਗਲਾਸ ਆਪਾਂ ਨੇ ਤਿਆਰ ਕਰਨੇ ਤੇ ਆਪਾਂ ਬਰਫ਼ ਨੂੰ ਚੰਗੀ ਤਰ੍ਹਾਂ ਵਿੱਚ ਘੋਲ ਲੈਣਾ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਨੇ ਇਹਨੂੰ ਘੋਲਣਾ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹਨੂੰ 2 ਮਿੰਟ ਦੇ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਤੇ ਚੀਨੀ ਹੈ ਜਿਹੜੀ ਆਪਾਂ ਉਹ ਇਸ ਟਾਈਮ ਤੇ ਆਪਾਂ ਚੀਨੀ ਘੋਲ ਕੇ ਵੀ ਰੱਖ ਸਕਦੇ ਹਾਂ ਪਾਣੀ ਦੇ ਵਿੱਚ। ਆਪਾਂ ਨਾਲ ਦੀ ਨਾਲ ਜਿਹੜੀ ਉਹ ਵੀ ਚੀਨੀ ਘੋਲ ਕੇ ਵਿੱਚ ਪਾ ਸਕਦੇ ਹਾਂ। ਹੁਣ ਆਪਾਂ ਇਹਨਾਂ ਨੂੰ ਗਲਾਸਾਂ ਦੇ ਵਿੱਚ ਪਾਉਂਦੇ ਹਾਂ। ਦੇਖੋ, ਦੇਖਣ ਦੇ ਵਿੱਚ ਕਿੰਨਾ ਵਧੀਆ ਤੇ ਪੀਣ ਦੇ ਵਿੱਚ ਵੀ ਇਹ ਬਹੁਤ ਸਵਾਦ ਹੁੰਦਾ ਤੇ ਬਹੁਤ ਹੀ ਹਾਜ਼ਮੇਦਾਰ ਹੁੰਦਾ। ਤੇ ਥੋੜ੍ਹੀ ਜਿਹੀ ਪਾਈ ਆਪਾਂ ਦੇ ਨਾਲ ਨਾਲ ਬਰਫ਼। ਇਹ ਸਾਡਾ ਠੰਡਾ ਜਲ ਜੀਰਾ ਬਣ ਕੇ 2 ਮਿੰਟ ਦੇ ਵਿੱਚ ਤਿਆਰ ਹੋ ਗਿਆ। ਉੱਪਰ ਤੇ ਪਾਤੀ ਆਪਾਂ ਨੇ ਬੂੰਦੀ ਤੇ ਨਾਲ ਆਪਾਂ ਇਹਦੇ ਵਿੱਚ ਥੋੜਾ ਜਿਹਾ ਉੱਪਰ ਤੇ ਪਾ ਦੇਵਾਂਗੇ ਸਜਾਵਟ ਵਾਸਤੇ ਪੁਦੀਨਾ। ਦੇਖੋ, ਜਿਹੜਾ ਸਾਡਾ ਜਲ ਜੀਰਾ ਬਣ ਕੇ ਤਿਆਰ ਹੋ ਗਿਆ। ਜਿਹੜਾ ਆਪਾਂ ਇਹ ਮਸਾਲਾ ਤਿਆਰ ਕਰਿਆ, ਉਹਦੇ ਵਿੱਚ ਜਿਹੜੀ ਚੀਨੀ ਅਸੀਂ ਘੱਟ ਪਾਈ ਹੈ, ਕਿਉਂਕਿ ਜਦੋਂ ਵੀ ਆਪਾਂ ਚੀਨੀ ਦੀ ਜ਼ਿਆਦਾ ਦੀ ਜ਼ਰੂਰਤ ਆ, ਆਪਾਂ ਇਹਦੇ ਵਿੱਚ ਥੋੜ੍ਹੀ ਚੀਨੀ ਨਾਲ ਦੀ ਨਾਲ ਘੋਲ ਸਕਦੇ ਹਾਂ। ਕਿਉਂਕਿ ਜੇ ਆਪਾਂ ਇਹ ਨਮਕੀਨ ਬਣਾਉਣਾ ਹੋਵੇ, ਬਿਨਾਂ ਚੀਨੀ ਤੋਂ ਬਣਾਉਣਾ ਹੋਵੇ, ਤਾਂ ਉਹ ਜਿਹੜਾ ਮਸਾਲਾ ਸਾਡਾ ਬਿਲਕੁਲ ਤਿਆਰ ਹੈ। ਜੇ ਆਪਾਂ ਨੇ ਚੀਨੀ ਜ਼ਿਆਦਾ ਪਾਉਣੀ ਹੈ ਤਾਂ ਇਹਦੇ ਵਿੱਚ ਨਾਲ ਦੀ ਨਾਲ ਆਪਾਂ ਚੀਨੀ ਹੋਰ ਵੀ ਘੋਲ ਕੇ ਪਾ ਸਕਦੇ ਹਾਂ। ਤੇ ਦੇਖੋ, ਜਿਹੜਾ ਸਾਡਾ ਠੰਡਾ ਠੰਡਾ ਜਲ ਜੀਰਾ ਬਣ ਕੇ ਤਿਆਰ ਹੋ ਗਿਆ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰੋ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।